ਸਤਿ ਸ੍ਰੀ ਅਕਾਲ ਜੀ।
ਇੱਥੇ ਥਾਣੇ ਆਏ ਹੋ, ਕੀ ਗੱਲ, ਕੀ ਮਾਮਲਾ ਸਾਰਾ ਹੈਗਾ?
ਸਾਡਾ ਮਾਮਲਾ ਇਹ ਹੈ ਜੀ, 11 ਮਹੀਨੇ ਹੋ ਗਏ ਜੀ ਕਤਲ ਹੋਇਆ ਮਰਾਪੁਰੇ ਜੀ। 11 ਮਹੀਨੇ ਕਤਲ ਹੋਇਆ ਮਰਾਪੁਰੇ ਜੀ। 28 ਤਰੀਕ 7ਵਾਂ ਮਹੀਨਾ 2024, ਦਿਨ ਐਤਵਾਰ, 7 ਵਜੇ ਦਾ ਟਾਈਮ। ਉਹ ਕਤਲ ਜਿਹਨੇ ਕੀਤਾ ਉਹਨਾਂ ਦਾ ਤੇ ਪਤਾ ਨਹੀਂ ਆ, ਨਜਾਇਜ਼ ਕਤਲ ਬੱਚੇ ਪਾਤੇ ਜੀ। ਨਜਾਇਜ਼ ਜਿਹੜੇ ਪਾਏ ਆ, ਇਹਨਾਂ ਨੂੰ ਪਤਾ ਹੀ ਆ ਜੀ, ਦੋ ਤੇ ਮਰਾਪੁਰ ਦੇ ਜੀ, ਸਾਜਨ ਤੇ ਅਜੇ ਮੰਡੀ ਦੇ ਮੁਨੀਮ। ਅੱਛਾ। ਅਸੀਂ ਜਾ ਕੇ ਉਹਨੂੰ ਪੁੱਛਿਆ ਵੀ ਐਸਆਈ ਨੂੰ ਵੀ ਤੂੰ ਉਹਨਾਂ ਦੇ ਨਾਂ ਪਾਤੇ ਤੇ ਹੈ ਹੀ ਨਹੀਂ। ਆਂਦਾ ਸਾਨੂੰ ਜਿਹੜੇ ਨਾਂ ਪਾਤੇ ਅਸੀਂ ਪਾਉਣੇ ਹੁੰਦੇ ਆ। ਮੈਂ ਮਸੀਹ ਹੋਇਆ ਡਿਪਟੀ ਤੋਂ, ਮੈਂ ਨਜਾਇਜ਼ ਨਾਂ ਪਾਤੇ। ਆਂਦਾ ਅਸੀਂ ਜਿਹੜੇ ਨਾਂ ਪਾਤੇ ਅਸੀਂ ਪਾਉਣੇ ਨੇ, ਤੁਸੀਂ ਕਢਾ ਲਓ। ਮੈਂ ਉਹ ਕਿੱਦਾਂ ਨਿਕਲਦੇ? ਆਂਦਾ ਇਨਕੁਆਇਰੀ ਰਖਾ ਦਿਓ ਐਸਐਸਪੀ ਦੀ। ਅਸੀਂ ਇਨਕੁਆਇਰੀ ਰਖਾਈ ਐਸਐਸਪੀ ਦੇ, ਉਦੋਂ ਹੀ ਜੀ ਉਸ ਵੇਲੇ ਭੱਜ ਪਿਆ ਮੈਂ। ਇਨਕੁਆਇਰੀ ਸਾਨੂੰ ਐਸਐਸਪੀ ਨੇ ਉਸੇ ਵੇਲੇ ਦੇ ਦਿੱਤੀ ਵੀ ਡਿਪਟੀ ਦਫ਼ਤਰ ਚਲ ਜਾਓ। ਨੰਬਰ ਮੈਨੂੰ ਦੇ ਦਿੱਤਾ। ਇਨਕੁਆਇਰੀ ਕਰਦੇ ਕਰਦੇ ਨੇ 11 ਮਹੀਨੇ ਲਾਤੇ ਜੀ। ਹੁਣ ਸਾਨੂੰ ਇਹਨਾਂ ਆਖਤਾ ਵੀ ਐਸਐਸਓ ਨੇ ਤੁਹਾਨੂੰ ਦੋ ਅੱਖਰ ਪਾ ਕੇ ਦੇ ਦੇਣੇ ਆ, ਮੌਕਾ ਜਾ ਕੇ ਵੇਖਣ, ਪੰਚਾਇਤ ਨੂੰ ਪੁੱਛਣ ਜਾ ਕੇ। ਪੰਚਾਇਤ ਨੂੰ ਪੁੱਛਣ ਦਾ ਨਾ ਉਹ ਟਾਈਮ ਨਹੀਂ ਆਇਆ ਜੀ, ਮਹੀਨਾ ਹੋ ਚੱਲਿਆ ਜੀ। ਪੰਚਾਇਤ ਖੁਦ ਚੱਲ ਕੇ ਆਈ ਜੀ ਅੱਜ ਇਹਨਾਂ ਕੋਲ। ਹੁਣ 2 ਵਜੇ ਦਾ ਟਾਈਮ ਤਾਂ ਜੀ, ਇਹ ਪੱਲਾ ਛਡਾਉਂਦੇ ਆ ਜੀ ਇਹ ਕੰਮ ਤੋਂ। ਇਹਨਾਂ ਨਾਂ ਬੜੀ ਛੇਤੀ ਪਾਤੇ, ਬਿਨਾਂ ਵਜ੍ਹਾ ਤੋਂ, ਬਿਨਾਂ ਵੇਖਿਆ, ਬਿਨਾਂ ਜਾਂਚਿਆ, ਪਤਾ ਨਹੀਂ ਕੀ ਮਿਲੇ ਮਿਲੇ ਜੋੜ ਕੇ ਨਾਂ ਪਾਤੇ ਆ। ਸਾਨੂੰ ਨਹੀਂ ਪਤਾ ਉਹਨਾਂ ਕੀ ਦਿੱਤਾ, ਕੀ ਲਿਆ ਜੀ ਇਹਨਾਂ ਨੇ। ਜਦੋਂ ਇਹਨਾਂ ਸਾਡੇ ਨਾਂ ਪਾਤੇ, ਡੰਡੇ ਲੈ ਲੈ ਸਾਨੂੰ ਵਿਖਾਉਂਦੇ ਰਹੇ ਆ, ਘਰੇ ਜਾ ਕੇ ਸਾਨੂੰ ਘਰੋਂ ਬੇਘਰ ਕੀਤਾ ਇਹਨਾਂ ਨੇ। ਹੁਣ ਸਾਡੇ ਨਾਂ ਕੱਢਣੇ ਆ, ਸਾਡੇ ਨਾਂ ਇਹਨਾਂ ਕੱਢਣੇ, ਸਾਡੇ ਪੱਲਾ ਛਡਾਉਂਦੇ ਆ ਵਾ। ਕਦੀ ਆਂਦੇ ਮੁਖਤਾਰ ਨੂੰ ਆਖਿਆ ਜੀ, ਕਦੀ ਆਂਦੇ ਇੰਸਪੈਕਟਰ ਨੂੰ, ਸਾਨੂੰ ਭਜਾਈ ਫਿਰਦੇ ਜੀ ਸਾਨੂੰ। ਅੱਜ ਵੀ ਸਾਨੂੰ 2 ਵਜੇ ਦਾ ਟਾਈਮ ਤਾਂ ਮੈਂ ਮੰਡੀ ਚੌਧਰੀਆਂ ਜੀ, ਅਸੀਂ ਮਕਈ ਦਾ ਕੰਮ ਛੱਡ ਕੇ ਆਏ ਆ ਜੀ। ਮੋਹਤਬਰ ਬੰਦਿਆਂ ਦੀ, ਸਾਨੂੰ ਇਹਨਾਂ ਨੇ ਸਾਨੂੰ ਚੱਕਰਾਂ 'ਚ ਪਾਇਆ ਜੀ। ਕਿਰਪਾ ਕਰਕੇ ਸਾਨੂੰ ਇੱਥੋਂ ਨਿਆਂ ਦਿਵਾਇਆ ਜਾਵੇ। ਇਹ ਜਿਹੜਾ ਐਚਐਚਓ ਨੂੰ ਤੁਰੰਤ ਇੱਥੋਂ ਬਦਲੀ ਕੀਤੀ ਜਾਵੇ, ਡਿਸਮਿਸ ਕੀਤਾ ਜਾਵੇ। ਨੌਜਵਾਨੀ ਨੂੰ ਹਨੇਰੇ 'ਚ ਰੱਖਣ ਦਾ ਤਰਨ ਤਾਰਨ ਨੂੰ ਡੋਬਣ ਦਿਆ ਜੀ। ਇਹ ਤੁਰੰਤ ਇਹ ਦੋ ਤਰ੍ਹਾਂ ਦੇ ਅੱਜ ਹੀ ਇਹ ਡਿਸਮਿਸ ਹੋਣਾ ਚਾਹੀਦਾ ਜੀ। ਇਹਨੂੰ ਘਰ ਦੀ ਵਰਦੀ ਲੱਥਣੀ ਚਾਹੀਦੀ ਜੀ। ਉਦੋਂ ਵੀ ਸਾਨੂੰ ਇਹ ਡਿਪਟੀ ਨੇ ਕਿਹਾ ਸੀ, ਐਸਐਸਪੀ ਦਾ ਫੋਨ ਲਾ, ਮੰਨੂ ਰਾਣਾ ਮੈਂ ਫੋਨ ਲਵਾਇਆ, ਆਂਦਾ ਡਿਪਟੀ ਵਰਦੀ ਟੰਗ ਕੇ ਘਰ ਨੂੰ ਜਾ, ਕੰਮ ਨਹੀਂ ਹੋਣਾ। ਤੇ ਇਹਨੂੰ ਵੀ ਐਸਐਸਪੀ ਦਾ, ਡੀਜੀਪੀ ਦਾ ਫੋਨ ਲਵਾਉਂਦੇ ਆ, ਨਹੀਂ ਕੰਮ ਆਉਂਦਾ ਤੇ ਉਹਨੇ ਉਹਨਾਂ ਵਰਦੀ ਟੰਗ ਕੇ ਘਰ ਨੂੰ ਜਾ, ਨਹੀਂ ਕੰਮ ਆਉਂਦਾ, ਕਾਹਨੂੰ ਸ਼ਹਿਰ ਦੀ ਛਵੀ ਖਰਾਬ ਕਰਨੇ ਆ।
ਇਹ ਕੇਸ ਇਹਨਾਂ ਦਾ ਕੇਸ ਜਿਸ ਵਕਤ ਮੇਰੇ ਕੋਲ ਆਉਂਦਾ ਹੈ ਤੇ ਅਸੀਂ ਪੂਰੇ ਪਿੰਡ ਤੋਂ ਫਿਰ ਜਿਹੜੇ ਸੀਸੀਟੀਵੀ ਕੈਮਰਾ ਰਿਪੋਰਟ, ਜਿਹੜੇ 65 ਪੀਸ ਸਰਟੀਫਿਕੇਟ ਵਗੈਰਾ ਜਾਰੀ ਹੋਣੇ ਸੀ, ਉਹਦੇ ਵਿੱਚ ਉਹਨਾਂ ਦੀ ਘਟਨਾ ਵਾਲੀ ਜਗ੍ਹਾ ਜਿਹੜੀ ਹੈ, ਘਟਨਾ ਵਾਲੀ ਜਗ੍ਹਾ ਦੇ ਉੱਤੇ ਨਾ ਹੋਣ ਦੇ ਉੱਤੇ ਔਰ ਜਿਹੜੇ ਗਵਾਹ ਦੋ ਹੀ, ਇੱਕ ਦਰਬਾਰ ਸਾਹਿਬ ਹੀ ਉਹ ਮੁੰਡਾ ਜਿਹੜਾ ਵਿੱਚ ਪਾਇਆ ਗਿਆ ਤੇ ਇੱਕ ਹੀ ਮੰਡੀ ਦੇ ਵਿੱਚ ਸਨੀ ਨਾਮ ਦਾ ਇੱਕ ਆੜ੍ਹਤੀਆ ਏ, ਜਿਹਦੇ ਦੁਕਾਨ ਦੇ ਵਿੱਚ ਬੈਠਾ ਸੀ, ਕੈਮਰੇ ਦੀ ਰਿਪੋਰਟ ਜਿਹੜੀ ਆ ਅਸੀਂ ਦੇ ਦਿੱਤੀ ਗਈ।
ਜਿਸ ਟਾਈਮ ਤੇ ਕਤਲ ਹੋਇਆ?
ਜੀ ਸਰ, ਕਤਲ ਹੋਣ ਤੋਂ ਬਾਅਦ ਹੀ ਮੇਰੇ ਕੋਲ ਤਾਂ ਸਾਰੀ ਪਾਰਟੀਆਂ ਆਈਆਂ ਨਾ।
ਹਾਂਜੀ, ਹਾਂਜੀ।
ਲੇਕਿਨ ਪੁਲਿਸ ਅਫਸਰ ਬਹੁਤ ਵਧੀਆ ਵੀ ਨੇ ਤੇ ਕੁਝ ਪਰਸੈਂਟ ਅਫਸਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਸ਼ਾਇਦ ਉਹਨਾਂ ਨੂੰ ਕਾਨੂੰਨ ਬਾਰੇ, ਸੰਵਿਧਾਨ ਦੇ ਜਿਹੜੇ ਵਾ ਧਾਰਾਵਾਂ ਦੇ ਬਾਰੇ ਜਾਣਕਾਰੀ ਪੂਰੀ ਨਹੀਂ ਹੈ, ਜਾਂ ਤੇ ਉਹ ਪਬਲਿਕ ਪ੍ਰੋਸੀਕਿਊਟਰ, ਸਰਕਾਰੀ ਵਕੀਲ ਤੋਂ ਜਾਣਕਾਰੀ ਹਾਸਲ ਨਹੀਂ ਕਰਦੇ, ਕਿਉਂਕਿ ਅੱਜ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਸਿੱਖ ਚਿਹਰੇ ਆ, ਪੰਜਾਬੀ ਨਹੀਂ ਮੈਂ ਕਹਾਂਗਾ, ਪੰਜਾਬ ਵਿੱਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਚਿਹਰੇ ਹੈਗੇ ਨੇ। ਸਿੱਖ ਜਿਹੜਾ ਸਿੱਖ ਨੂੰ ਨਾ ਮਾਰੇ ਤੇ ਸਿੱਖ ਕਦੇ ਨਾ ਮਰਦੇ। ਜਿਹਦੇ ਵਿੱਚ ਇਹੀ ਕਹਾਂਗੇ ਅਸੀਂ, ਪੁਲਿਸ ਅਫਸਰ ਵੀ ਸਿੱਖ ਚਿਹਰਾ ਏ ਤੇ ਜਿਨ੍ਹਾਂ ਤੇ ਪਰਚੇ ਹੋ ਰਹੇ ਉਹ ਵੀ ਸਿੱਖ ਚਿਹਰੇ ਨੇ। ਕਿ ਇਸ ਜਿਹੜੀ ਆ ਘਟਨਾ ਦੇ ਵਿੱਚ ਅਜਿਹੀਆਂ ਕਈ ਪੰਜਾਬ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਨੌਜਵਾਨਾਂ ਨੂੰ ਪਰਚਿਆਂ ਵਿੱਚ ਪਾ ਤੇ ਦਿੱਤਾ ਜਾਂਦਾ ਜੇ, ਪਰ ਪੰਜਾਬ ਪੁਲਿਸ ਇਹ ਕਿਉਂ ਨਹੀਂ ਦੱਸਦੀ ਇਹਨਾਂ ਨੂੰ ਕੱਢਣਾ ਕਿਵੇਂ ਆ? ਕਿਉਂਕਿ ਕੋਰਟ ਦੇ ਵਿੱਚ ਜਾ ਕੇ ਜੇ ਸੁਪਰੀਮ ਕੋਰਟ ਦੀ ਰੂਲਿੰਗ ਅਸੀਂ ਵੇਖੀਏ ਤੇ ਸੁਪਰੀਮ ਕੋਰਟ ਦੀ ਰੂਲਿੰਗ ਦੇ ਮੁਤਾਬਕ ਵੀ ਅੱਜ ਜਿਹੜੇ ਨੌਜਵਾਨਾਂ ਲਈ 65B certificate ਜਾਰੀ ਜਿਹੜਾ ਹੋਇਆ ਏ, ਉਹਦੇ ਉੱਤੇ ਇੱਕ ਡਿਊਟੀ ਲਾ ਦਿੱਤੀ ਜਾਂਦੀ ਏ SHO Ranjit Singh ਦੀ, ਸਿਟੀ ਦੀ। ਇਹਨਾਂ ਦਾ ਫਰਜ਼ ਬਣਦਾ ਸੀ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਜੇ ਬਖਤਿਆਰ ਸਿੰਘ ASI ਨੂੰ ਪਹਿਲਾਂ ਇਹਨਾਂ ਕੇਸ ਦਿੱਤਾ ਏ, ASI Mukhtiar Singh UP Bihar ਕੇ ਕਿੱਧਰ ਡਿਊਟੀ ਤੇ ਚਲੇ ਜਾਂਦੇ, ਮਹੀਨੇ ਬਾਅਦ ਅਸੀਂ ਇਨਕੁਆਇਰੀ ਕਰਾਂਗੇ। ਤੇ ਜਿਹੜੇ ਨੌਜਵਾਨ 11 ਮਹੀਨਿਆਂ ਤੋਂ ਘਰੋਂ ਬਾਹਰ ਨੇ, ਜਾਂ ਤੇ ਦੱਸਦੇ ਜੀ ਤੁਸੀਂ ਆਪਣੀ ਬੇਲ ਕਰਾਓ, ਜ਼ਮਾਨਤ ਕਰਾਓ, ਇਹਦੇ ਉੱਤੇ ਪਰਚਾ ਏ, ਤੇ ਜਾਂ ਤੇ ਇਨਕੁਆਇਰੀ ਦੇ ਵਿੱਚ ਬਾਹਰ ਕੱਢਦੇ ਜੀ, ਇਨਕੁਆਇਰੀ 'ਚ ਅਸੀਂ ਬਾਹਰ ਕੱਢ ਰਹੇ ਹਾਂ, ਕਿਉਂਕਿ ਤਲਵਾਰ ਤੇ ਇਹਨਾਂ ਦੇ ਸਿਰ ਦੇ ਉੱਤੇ ਕੋਰਟ ਦੇ ਵਿੱਚ ਲਟਕਦੀ ਰਹਿਣੀ ਏ ਇਨਵੈਸਟੀਗੇਸ਼ਨ ਅਫਸਰ ਦੇ।
ਹੁਣ ਕੀ ਅਫਸਰ ਕੀ ਆਂਹਦੇ ਆ?
ਅਫਸਰ ਨੇ ਅੱਜ 2 ਵਜੇ ਦਾ ਟਾਈਮ ਦਿੱਤਾ ਸੀ, ਆਪਣੀ ਚੇਅਰ ਤੇ ਬੈਠਾ ਹੀ ਨਹੀਂ ਹੈ ਤੇ ਅੱਜ ਪੰਚਾਇਤ ਆਈ ਹੋਈ ਹੈ ਤੇ ਪੰਚਾਇਤ ਦੇ ਸਾਹਮਣੇ ਵੀ ਹੁਣ ਆਉਣ ਦਾ ਉਹ ਕੁਛ ਨਾ ਕੁਛ ਤੇ ਆਪਣਾ ਸਪਸ਼ਟੀਕਰਨ ਦਵੇ, ਇਹ ਤਾਂ ਸਪਸ਼ਟੀਕਰਨ ਆਪਣਾ ਦੇ ਰਹੇ ਨੇ। ਇਹ ਲੈਟਰ ਜਿਹੜੇ ਆ, copy to DSP City, SHO City। SHO City ਨੂੰ ਜਦੋਂ ਇਹ ਐਪਲੀਕੇਸ਼ਨ ਭੇਜੀ ਜਾਂਦੀ ਹੈ ਲੈਟਰ ਹੈਡ ਆਪਣੇ ਮਿਸ਼ਨ ਵੱਲੋਂ, ਤੇ SHO ਸਾਹਿਬ ਇਹਨੂੰ ਐਕਸੈਪਟ ਨਹੀਂ ਕਰਦੇ, ਕਿਉਂਕਿ ਇਹਦੇ ਉੱਤੇ ਜਿਹੜਾ ਸੁਪਰੀਮ ਕੋਰਟ ਦੀ ਰੂਲਿੰਗ ਦੇ ਅਨੁਸਾਰ ਹੀ ਸਾਰਾ ਲਿਖ ਕੇ ਭੇਜਿਆ ਗਿਆ ਸੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। SSP ਸਾਹਿਬ ਕੋਲ ਇਹਨਾਂ ਨੂੰ ਭੇਜਿਆ, ਚਲੋ SSP ਸਾਹਿਬ ਉਸ ਦਿਨ ਮੌਜੂਦ ਨਹੀਂ ਸੀ। ਸੋ ਹੁਣ SSP ਸਾਹਿਬ ਅਸੀਂ ਜਾਵਾਂਗੇ ਬਾਈ ਚੈਨਲ ਹੀ ਸਾਰੇ, ਕਿਉਂਕਿ SHO ਜੋ ਪਹਿਲਾਂ ਇੱਥੇ ਸੀ, ਹੁਣ ਉਹ ਸਦਰ ਪੁਲਿਸ ਸਟੇਸ਼ਨ ਆ ਗਏ। ਕੱਲ੍ਹ ਉਹਨਾਂ ਵੀ SHO ਸਾਹਿਬ ਨੇ ਇੱਧਰ ਕਾਲ ਕਰ ਦਿੱਤਾ ਹੈ। SHO Avtar Singh ਵੀ ਸੋਹਣਾ, ਬਹੁਤ ਵਧੀਆ ਇਨਸਾਫ ਪਸੰਦ ਅਫਸਰ ਨੇ। ਜਦ ਅਸੀਂ ਆਖਿਆ ਕਿ ਇਹੀ ਕੇਸ ASI Baldev Singh ਨੂੰ ਦਿਓ, ਕਿ ਉਹਨਾਂ ਨੇ ਦੋ ਤੇ ਇੱਕ ਤੇ ਆਪਰੇਸ਼ਨ ਵੀ ਇਹਨਾਂ ਜਿਹੜਾ ਮੁਰਾਦਪੁਰ 'ਚ ਹੋਇਆ ਸੀ, ਉਹਦੇ ਵਿੱਚ ਉਹਨਾਂ ਹੱਥ ਦੇ ਉੱਤੇ ਗੋਲੀ ਲੱਗੀ, ਉਹ ਇਮਾਨਦਾਰ ਅਫਸਰ ਨੇ। ਤੇ ਇਹੀ ਕਰਾਂਗੇ, ਜਿਹੜੇ ਪੰਜਾਬ ਦੇ ਨੌਜਵਾਨ, ਆਪਾਂ ਅੱਜ ਪੰਜਾਬੀ ਆ ਸਾਰੇ, ਕੋਈ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ। ਜੇ ਦੇਸ਼ ਆਜ਼ਾਦ ਹੋ ਗਿਆ ਤੇ ਅਸੀਂ ਪਾਕਿਸਤਾਨ ਤੋਂ ਇਨਸਾਫ ਨਹੀਂ ਮੰਗਣਾ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਅਫਸਰ ਇਮਾਨਦਾਰ, ਉਹਨਾਂ ਦੀ ਡਿਊਟੀਆਂ ਲਾਈਆਂ ਜਾਣ, ਜਿਹੜੇ ਅਫਸਰ ਨਹੀਂ ਡਿਊਟੀ ਕਰ ਸਕਦੇ ਉਹਨਾਂ ਨੂੰ ਘਰ ਭੇਜਿਆ ਜਾਵੇ। ਜਿਵੇਂ ਕਿ SHO Ranjit Singh ਨੇ ਇੱਕ ਦਰਖਾਸਤ ਇਹਨਾਂ ਕੋਲ ਆਉਂਦੀ ਹੈ, ਉਹ ਦਰਖਾਸਤ ਦੇ ਉੱਤੇ ਇਹਨਾਂ ਦੇ ਥਾਣੇ ਦੇ ਵਿੱਚ ਮੁਲਾਜ਼ਮਾਂ ਵੱਲੋਂ, ਚਲੋ ਉਹਨਾਂ ਦਾ ਨਾਂ ਨਹੀਂ ਮੈਂ ਲੈਂਦਾ, ਲੇਕਿਨ ਐਸਐਚਓ ਸਾਹਿਬ ਰਾਹੀਂ ਫਿਰ ਰਾਤ ਦੇ 8 ਵਜੇ ਡਬਲ ਰਿਸ਼ਵਤ ਵਾਪਸ ਕਰਵਾਈ ਜਾਂਦੀ ਏ। ਦਰਖਾਸਤ ਲਿਖਣ ਦਾ ਵੀ ਪੈਸੇ ਲੈ ਜਾਂਦੇ 1000 ਤੇ ਦੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸ਼ਿੰਦੋ।
ਕਿੱਥੋਂ ਰਹਿਣ ਵਾਲੇ ਹੋ?
ਮੁਰਾਦਪੁਰ ਦੇ।
ਅੱਜ ਥਾਣੇ ਆਏ, ਕੀ ਸਾਰਾ ਮਾਮਲਾ ਹੈਗਾ ਹੈ?
ਇਹ ਉਦੋਂ ਦੇ ਸਾਉਣ ਦੇ ਮਹੀਨੇ ਦੇ ਕਤਲ ਹੋਇਆ ਇੱਥੇ, ਤੇ ਸਾਨੂੰ ਨਹੀਂ ਪਤਾ ਕਿੰਨੇ ਕੀਤਾ ਵਾ, ਕਿੰਨੇ ਨਹੀਂ। ਮੇਰੇ ਤੇ ਬੇਟੇ ਵੀ ਆਂਦੇ, "ਮੰਮੀ, ਉਹ ਕਿਹਦਾ ਘਰ ਆ ਜਿਹਦੇ ਘਰ ਨਾ ਕੋਈ ਗੋਲੀਆਂ ਮਾਰ ਕੇ ਚਲਿਆ ਗਿਆ ਵਾ?" ਤੇ ਮੈਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕੌਣ ਆ, ਕਿਹਨੂੰ ਮਾਰੀਆਂ, ਕਿਹਨੂੰ ਨਹੀਂ। ਤੇ ਇਸ ਤਰ੍ਹਾਂ ਪਤਾ ਲੱਗਦਾ ਲੱਗਦਾ ਫਿਰ ਐਵੇਂ ਲੱਗ ਗਿਆ ਪਤਾ। ਤੇ ਇਹ ਬੇਟਾ ਮੇਰਾ ਕੰਮ ਤੋਂ ਆਇਆ ਸੀ, ਇਹ ਸੈਲਰ ਤੇ ਪੀਨੇ ਸਾਹ ਦੇ ਲੱਗਾ ਇੱਕ, ਤੇ ਇੱਕ ਬੇਟਾ ਮੇਰਾ ਦਰਬਾਰ ਸਾਹਿਬ ਬੈਠਾ ਸੀ ਸਾਜਨ, ਉਸ ਟਾਈਮ ਤੇ, ਜਿਸ ਟਾਈਮ ਤੇ ਵਾਰਦਾਤ ਹੋਈ ਆ, ਤੇ ਉਹਨਾਂ ਦੇ ਆਉਂਦਿਆਂ ਨੂੰ ਇਹ ਵਾਰਦਾਤ ਹੋ ਚੁੱਕੀ ਸੀ। ਤੇ ਆ ਜਿਹੜਾ ਕੀ ਨਾਂ ਉਹ ਥਾਣੇਦਾਰ ਦਾ? ਸੁਖਦੇਵ ਆ, ਉਹਨੇ ਸਾਡੇ ਨਾਂ ਨਜਾਇਜ਼ ਪਾ ਦਿੱਤੇ। ਦਿਨੇ ਅਖਬਾਰ ਆਈ, ਸਾਨੂੰ ਉਦੋਂ ਪਤਾ ਲੱਗਾ ਵਾ। ਤੇ ਫੇਰ ਬੇਟੇ ਵਿਚਾਰੇ ਮੇਰੇ ਫੇਰ ਆਸੇ ਪਾਸੇ ਹੋ ਗਏ ਆ ਤੇ ਨਜਾਇਜ਼ ਹੀ ਇਸ ਤਰ੍ਹਾਂ ਨਾਂ ਪਾ ਦਿੱਤੇ ਆ। ਤੇ ਫੇਰ ਮੁੜ ਕੇ ਇਸ ਤਰ੍ਹਾਂ ਹੀ ਇਹਨੇ ਪਾਪਾ ਨੇ ਇਨਕੁਆਇਰੀ ਲਵਾਤੀ ਆ। ਤੇ ਚਲੋ ਅਸੀਂ ਉਦੋਂ ਦੇ ਉਹਨਾਂ ਦੇ ਕੋਲ ਜਾਣ ਡਏ ਆ ਤੇ ਉਹ ਆਂਦੇ ਵੀ ਹੁਣ ਤੁਹਾਡੀ ਇਨਕੁਆਇਰੀ ਚੋਂ ਤੁਸੀਂ ਬਰੀ ਜੇ ਤੇ ਇੱਥੇ ਤੁਹਾਡਾ ਕੇਸ ਸਿਟੀ ਥਾਣੇ ਆ ਗਿਆ ਵਾ।
ਤੇ ਹੁਣ ਤੁਹਾਡਾ ਜਿਹੜਾ ਕੇਸ ਚੱਲਦਾ, ਉਹ ਜਿਹੜਾ ਤੁਹਾਡੇ ਜਿਹੜੇ ਪਰਚਾ ਦਰਜ ਕੀਤਾ, ਉਹ ਖਤਮ ਕਰਤਾ ਗਿਆ ਜਾਂ ਚੱਲਦਾ ਰਹੇਗਾ?
ਇਹਨਾਂ ਕੋਲੇ ਆ ਨਾ, ਇਹ ਨਹੀਂ ਖਤਮ ਕਰਨ ਦੇ, ਖਤਮ ਇਹਨਾਂ ਕਰਨਾ ਵਾ।
ਕੀ ਕਹਿੰਦੇ ਆ?
ਇਹ ਇਸ ਤਰ੍ਹਾਂ ਜੇ ਸਵੇਰੇ ਆਈ ਤਾਂ 10 ਵਜੇ ਦਾ ਟਾਈਮ ਦਿੰਦੇ ਆ, ਸ਼ਾਮਾਂ ਨੂੰ ਆ ਜਾਓ, ਸ਼ਾਮਾਂ ਨੂੰ ਆਈ ਤਾਂ ਆ ਫਿਰ ਸਵੇਰੇ ਆ ਜਾਓ। ਇਸ ਤਰ੍ਹਾਂ ਟਾਈਮ ਪਾਈ ਜਾਂਦੇ ਆ, 2.5 ਮਹੀਨੇ ਹੋ ਚੱਲੇ।
ਜਾਣ ਬੁੱਝ ਕੇ ਖਰਾਬ ਕਰਦੇ?
ਜਾਣ ਬੁੱਝ ਕੇ ਕਰਨ ਡਏ ਆ ਤੇ ਸਾਨੂੰ ਕਿਸੇ ਬੰਨੇ ਨਹੀਂ ਲਾਉਣ ਡਏ ਵੀ।
ਤੁਸੀਂ ਕੀ ਮੰਗ?
ਐਸਐਸਪੀ ਨੇ ਵੀ ਕਹਿ ਤਾ ਤੁਸੀਂ ਬਰੀ ਜੇ, ਡਿਪਟੀ ਸਾਹਿਬ ਨੇ ਵੀ ਕਹਿ ਦਿੱਤਾ ਬਰੀ ਜੇ। ਮੈਂ ਇਹੋ ਕਹਿਣ ਡਏ ਸਾਡੇ ਬੇਟਿਆਂ ਦੇ ਨਾਮ ਆ ਕੱਢਣ ਬਾਹਰ, ਸਾਨੂੰ ਲਿਖ ਕੇ ਦੇਣ ਤੇ ਬੇਟਿਆਂ ਸਾਡਿਆਂ ਦੇ ਨਾਂ ਜਿਹੜੇ ਪਾਏ ਆ ਉਹ ਬਾਹਰ ਕੱਢਣ। ਬਰੀ।
ਉਹਦੇ ਵਿੱਚ ਤੁਹਾਡਾ ਕੀ ਪੱਖ ਪਾ ਦਈਏ? ਐ ਚ ਤੁਹਾਡਾ ਕੀ ਪੱਖ ਪਾ ਦਈਏ? ਐਫਆਈਆਰ ਜਿਹੜੀ ਕਤਲ ਮਾਮਲੇ ਦਾ। ਹੋਰ ਕਿੰਨੇ ਵਾਰ, ਤਿੰਨ ਵਾਰੀ ਦੇ, ਦੋ ਵਾਰੀ ਕਿਤੇ ਸਾਰਾ ਕੋਈ ਕਾਗਜ਼ ਪੱਤਰ ਦੇ ਚੁੱਕੇ। ਵੇਖੋ, ਜਿਹੜੀ ਆਪਾਂ ਸੱਚਾਈ ਆਪਾਂ ਨੂੰ ਨਹੀਂ ਤੁਹਾਨੂੰ ਦੇ ਕੇ ਕਿਹਨੇ ਦੇ ਗਏ।
ਇਹਦੇ ਵਿੱਚ ਛੇ ਬੰਦੇ ਨਾਮੀਨੇਟ ਹੋਏ ਨਾ, ਇੱਕ ਜਿਹੜਾ ਆਪਣਾ ਹੈ ਮੇਨ ਬੰਦਾ, ਉਹ ਇਹਨਾਂ ਨੂੰ ਵੇਖ ਲਓ, ਪੜ੍ਹਨਾ ਮੈਂ।
ਇੰਨਾ ਹੀ ਦੱਸ ਦਿਓ ਵੀ ਮੈਂ।